ਮੇਰੀ ਜਿਹੜੀ ਏਜ ਹੈ ਇਸ ਵਕਤ ਉਹ ਸੱਤਰ ਸਾਲ ਹੈ।
ਹਾਂਜੀ।
ਇਹ ਵੀ ਮੇਰਾ ਹਾਣੀ ਪ੍ਰਮਾਣੀ ਹੈ। ਇਸ ਕਰਕੇ ਮੈਂ ਸੋਚਿਆ ਵੀ ਜਿੱਥੇ ਸੱਤਰ ਅੱਸੀ ਸਾਲ ਵਾਲੇ ਬਜ਼ੁਰਗ ਔਰ ਪੁਰਾਣੇ ਟਰੈਕਟਰ ਨੇ ਜਿਹੜੇ, ਉਹ ਵੀ ਮੋਰਚੇ ਦੇ ਵਿੱਚ ਉਹਨਾਂ ਨੂੰ ਜਾਣਾ ਚਾਹੀਦਾ ਹੈ। ਮੈਂ ਕਹਿੰਦਾ ਜੀ, ਅਸੀਂ ਤਾਂ ਇਹਨੂੰ ਕਦੇ ਕੋਸ਼ਿਸ਼ ਕਰੀਏ ਵੀ ਕਦੇ ਧੁੱਪ 'ਚ ਵੀ ਨਹੀਂ ਖੜਨ ਦਿੱਤਾ ਬਿਨਾਂ ਉਸ ਤੋਂ। ਜੇ ਕੰਮ ਹੈ ਤਾਂ ਫਿਰ ਤਾਂ ਚੱਲ ਰਿਹਾ, ਨਹੀਂ ਜੇ ਦੁਪਹਿਰ ਨੂੰ ਖਾਣਾ ਖਾਣਾ ਜਾਂ ਕੋਈ ਆਰਾਮ ਕਰਨਾ ਹੈ, ਫਿਰ ਇਹਨੂੰ ਵੀ ਛਾਂ 'ਚ ਲਿਆ ਕੇ ਖੜਾਇਆ। ਇਹਨੂੰ ਤਾਂ ਜਿੰਨੇ ਦਾ ਮਰਜ਼ੀ ਵੇਚ ਲਓ ਜੀ, ਦਸ ਲੱਖ ਰੁਪਏ ਦਾ ਵਿਕ ਸਕਦਾ ਇਹ, ਲੇਕਿਨ ਅਸੀਂ ਵੇਚਣਾ ਨਹੀਂ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ। ਪੰਜਾਬੀਆਂ ਨੇ ਜਿਹੜਾ ਵੀ ਕੰਮ ਕੀਤਾ ਸ਼ੌਂਕ ਨਾਲ ਕੀਤਾ। ਮੋਰਚੇ ਵਿੱਚ ਖੜੇ ਆ, ਸ਼ੰਭੂ ਮੋਰਚੇ ਦੇ ਵਿੱਚ, ਔਰ ਬਹੁਤ ਸਾਰੇ ਕਿਸਾਨ ਆਪਣੇ ਜਿਹੜੇ ਬੜੇ ਸੋਹਣੇ ਸੋਹਣੇ ਟਰੈਕਟਰ ਲੈ ਕੇ ਆ ਰਹੇ ਨੇ। ਉੱਥੇ ਇੱਕ ਕਿਸਾਨ ਵੀਰ ਬੇਲਾਰੂਸ ਟਰੈਕਟਰ, ਜਿਹਨੂੰ ਬਾਈਲਾਰਸ ਵੀ ਕਹਿੰਦੇ, ਉਹ ਟਰੈਕਟਰ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ, ਚੇਅਰਮੈਨ ਕਾਮੀ ਕਲਾਂ, ਜ਼ਿਲ੍ਹਾ ਪਟਿਆਲਾ, ਤੇ ਸਾਡੇ ਕੋਲ ਬੈਲਾਰੂਸ ਟਰੈਕਟਰ ਹੈ।
ਅੱਛਾ ਜੀ, ਅੱਛਾ, ਹਾਂਜੀ
ਅਸੀਂ ਮੇਰੀ ਜਿਹੜੀ ਏਜ ਹੈ ਇਸ ਵਕਤ ਉਹ ਸੱਤਰ ਸਾਲ ਹੈ।
ਹਾਂਜੀ।
ਇਹ ਵੀ ਮੇਰਾ ਹਾਣੀ ਪ੍ਰਮਾਣੀ ਹੈ। ਇਸ ਕਰਕੇ ਮੈਂ ਸੋਚਿਆ ਵੀ ਜਿੱਥੇ ਸੱਤਰ ਅੱਸੀ ਸਾਲ ਵਾਲੇ ਬਜ਼ੁਰਗ ਔਰ ਪੁਰਾਣੇ ਟਰੈਕਟਰ ਨੇ ਜਿਹੜੇ, ਉਹ ਵੀ ਮੋਰਚੇ ਦੇ ਵਿੱਚ ਉਹਨਾਂ ਨੂੰ ਜਾਣਾ ਚਾਹੀਦਾ ਹੈ ਔਰ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਕੇ ਔਰ ਉਨ ਆਪਣੇ ਲਈ ਜਿਹੜੇ ਲੀਡਰ ਨੇ ਉਹਨਾਂ ਦਾ ਜਿਹੜਾ ਉਹਨਾਂ ਨੂੰ ਮਜ਼ਬੂਤ ਹੌਸਲਾ ਵਧਾਉਣਾ ਚਾਹੀਦਾ।
ਹੌਸਲਾ ਅਫਜ਼ਾਈ। ਅੱਛਾ ਅੱਛਾ, ਇਹ ਟਰੈਕਟਰ ਕਿੰਨੇ ਮਾਡਲ ਆ ਜੀ? ਸੱਤ, ਮੇਰੇ ਖਿਆਲ ਸੱਤਰਵਿਆਂ 'ਚ ਆਏ ਸੀ ਇਹ।
ਇਹ ਉੱਨੀ ਸੌ ਸੱਤਰ ਮਾਡਲ ਹੈ ਜੀ।
ਅੱਛਾ ਜੀ, ਯਾਨੀ ਕਿ ਇਹਦੀ ਉਮਰ ਵੀ ਚੁਰੰਜਾ ਕੁ ਸਾਲ ਹੈ।
ਹਾਂਜੀ ਹਾਂ, ਰਸ਼ੀਆ ਦਾ ਬਣਿਆ ਹੋਇਆ, ਬਹੁਤ ਤਕੜਾ ਟਰੈਕਟਰ ਹੈ, ਪੈਂਹਠ ਐਚ ਪੀ ਹੈ ਇਹਦੀ, ਬਹੁਤ ਕੰਮ ਕਰਨ ਵਾਲਾ ਟਰੈਕਟਰ ਹੈ, ਬੜਾ ਸਟਰੋਂਗ ਹੈ।
ਹੂੰ ਹੂੰ
ਅਸੀਂ ਨਵਾਂ ਖਰੀਦਿਆ ਸੀ,
ਅੱਛਾ, ਤੁਸੀਂ ਫਸਟ ਓਨਰ ਹੋ ਯਾਨੀ ਕਿ?
ਫਸਟ ਓਨਰ ਹੈ।
ਅੱਛਾ, ਤੇ ਬੜਾ ਵਧੀਆ, ਬਿਲਕੁਲ ਨਵਾਂ ਨਕੋਰ ਪਿਆ ਤੇ ਬੜੀ ਸਾਂਭ ਸੰਭਾਲ ਰੱਖੀ ਹੈ ਇਹਦੀ।
ਹਾਂ, ਬਹੁਤ ਸਾਂਭ ਸੰਭਾਲ ਰੱਖੀ ਹੈ ਜੀ, ਆਪਣੇ ਬੱਚਿਆਂ ਜਿਵੇਂ ਜਿਵੇਂ ਬੱਚਿਆਂ ਦੀ ਪਰਵਰਿਸ਼ ਕਰਦੇ ਆ ਇਸ ਤਰ੍ਹਾਂ ਰੱਖਿਆ ਹੈ।
ਅੱਛਾ, ਕਿਉਂਕਿ ਟਰੈਕਟਰ ਵੀ ਕਿਸਾਨ ਜਿਹੜੇ ਪਰਿਵਾਰ ਦੇ ਜੀਅ ਬਣ ਜਾਂਦੇ ਨੇ ਜੀ, ਇਸ ਇਹ ਵੀ ਇੱਕ ਪਰਿਵਾਰ ਦੇ ਜੀਅ ਵਾਂਗੂ ਰਹਿੰਦਾ ਤੁਹਾਡੇ ਨਾਲ।
ਹਾਂਜੀ, ਮੈਂ ਕਹਿੰਦਾ ਜੀ, ਅਸੀਂ ਤਾਂ ਇਹਨੂੰ ਕਦੇ ਕੋਸ਼ਿਸ਼ ਕਰੀਏ ਵੀ ਕਦੇ ਧੁੱਪ 'ਚ ਵੀ ਨਹੀਂ ਖੜਨ ਦਿੱਤਾ ਬਿਨਾਂ ਉਸ ਤੋਂ। ਜੇ ਕੰਮ ਹੈ ਤਾਂ ਫਿਰ ਤਾਂ ਚੱਲ ਰਿਹਾ, ਨਹੀਂ ਜੇ ਦੁਪਹਿਰ ਨੂੰ ਖਾਣਾ ਖਾਣਾ ਜਾਂ ਕੋਈ ਆਰਾਮ ਕਰਨਾ ਹੈ, ਫਿਰ ਇਹਨੂੰ ਵੀ ਛਾਂ 'ਚ ਲਿਆ ਕੇ ਖੜਾਇਆ।
ਅੱਛਾ, ਯਾਨੀ ਕਿ ਇੰਨੀ ਕੇਅਰ ਕੀਤੀ ਤਾਂ ਹੀ ਅੱਜ ਤੱਕ ਨਵੇਂ ਵਰਗਾ ਪਿਆ।
ਹਾਂ, ਨਵੇਂ ਵਰਗਾ ਪਿਆ।
ਹਾਂ,
ਇਹਦੀ ਕੋਈ ਵੀ ਚੀਜ਼ ਐਸੀ ਨਹੀਂ ਹੈ ਜਿਹੜੀ ਨਾਲ ਦੀ ਨਾ ਹੋਵੇ, ਸਾਰੀ ਜਿਵੇਂ ਆਇਆ ਸੀ ਕੰਪਨੀ ਦਾ ਉਵੇਂ ਦਾ ਉਵੇਂ ਹੈ।
ਤਕਨੀਕ ਵੀ ਬੜੀ ਕਮਾਲ ਦੀ ਜਿਹੜੀ ਰਸ਼ੀਅਨ ਟਰੈਕਟਰ ਆਏ ਸੀਗੇ, ਮੈਨੂੰ ਲੱਗਦਾ ਜਿਵੇਂ ਕੋਈ ਬਾਹਲੇ ਲੀਕ ਜਾਂ ਕੁਛ ਇਹਨਾਂ ਨੇ ਖਰਾਬੀ ਵੀ ਨਹੀਂ ਕਰਦੇ ਇਹ।
ਨਹੀਂ ਜੀ ਨਹੀਂ, ਤਕਨੀਕ ਤਾਂ ਇਸ ਤਰ੍ਹਾਂ ਹੈ ਜੀ, ਜਿਹੜਾ ਇਹਨਾਂ ਦਾ ਮਟੀਰੀਅਲ ਹੈ ਨਾ, ਉਹ ਰਸ਼ੀਆ ਵਾਲਿਆਂ ਦਾ ਬਹੁਤ ਹਾਈ ਕੁਆਲਿਟੀ ਮਟੀਰੀਅਲ ਹੈ, ਇਹ ਖਰਾਬ ਹੀ ਨਹੀਂ ਹੁੰਦਾ, ਇਹ ਸੌ ਸਾਲ ਵੀ ਨਹੀਂ ਖਰਾਬ ਹੁੰਦਾ।
ਹੂੰ ਹੂੰ ਠੀਕ ਆ। ਤੇ ਤੁਹਾਡੇ ਬੱਚਿਆਂ ਨੇ ਕਦੇ ਕਿਹਾ ਨਹੀਂ ਵੀ ਇਹਦੀ ਕੋਈ ਚੰਗੀ ਕੀਮਤ ਮਿਲ ਸਕਦੀ ਹੈ, ਵੀ ਇਹਨੂੰ ਅੱਗੇ ਆਪਾਂ ਵੇਚ ਦਿੱਤਾ ਜਾਵੇ?
ਨਹੀਂ, ਮੇਰੇ ਬੱਚੇ ਵੀ, ਮੇਰੇ ਪੋਤੇ ਪੁੱਤ, ਅੱਗੇ ਤੀਸਰੀ ਪੀੜ੍ਹੀ ਚੱਲ ਗਈ, ਉਹ ਵੀ ਬਹੁਤ ਪਿਆਰ ਮੁਹੱਬਤ ਕਰਦੇ ਆ ਇਹਦੇ ਨਾਲ।
ਹਾਂਜੀ। ਅੱਛਾ
ਹਾਂ, ਮੇਰੇ ਕੋਲ ਦੋ ਬੈਲਾਰੂਸ ਹੈ।
ਅੱਛਾ, ਦੋ ਨੇ ਤੁਹਾਡੇ ਕੋਲ ਬੈਲਾਰੂਸ?
ਹਾਂ, ਦੋ ਬੈਲਾਰੂਸ ਹੈ।
ਹੂੰ।
ਇੱਕ ਇਹਨਾਂ ਦਾ ਛੋਟਾ ਆਇਆ ਸੀ ਰਸ਼ੀਆ ਤੋਂ ਡੀ ਟੀ ਚੌਦਾਂ, ਉਹ ਵੀ ਹੈ।
ਹਾਂ।
ਇੱਕ ਇੰਗਲੈਂਡ ਦਾ ਹੈ ਫੋਰਡਸਨ ਮੇਜਰ, ਉਹ ਵੀ ਰੱਖਿਆ ਹੋਇਆ ਹੈ, ਬੜੇ ਸ਼ੌਂਕ ਨਾਲ ਰੱਖੇ ਹੋਏ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਹੁਣ ਵੀ ਇਹਨਾਂ ਤੋਂ ਕੰਮ ਕਰ ਲੈਂਦੇ ਹੋ ਜਾਂ ਫਿਰ ਹੁਣ ਸ਼ੌਂਕੀਆ ਤੌਰ ਤੇ ਰੱਖੇ ਨੇ?
ਨਹੀਂ, ਹੁਣ ਤਾਂ ਇਹਨਾਂ ਨੂੰ ਜੇ ਕੋਈ ਐਮਰਜੈਂਸੀ ਹੋਵੇ ਤਾਂ ਕੰਮ ਲੈ ਲੈਂਦੇ ਆ, ਨਹੀਂ ਤਾਂ ਬਸ ਆਪਣੇ ਅੰਦਰ ਖੜਾ ਹੀ ਦੇ।
ਹੂੰ ਹੂੰ। ਅੱਛਾ, ਮੋਰਚੇ ਵਿੱਚ ਆਏ ਹੋ, ਬਾਈਲਾਰਸ ਨੂੰ ਲੋਕ ਖੜ ਖੜ ਵੇਖਦੇ ਨੇ, ਕਿੱਦਾਂ ਕੰਪਲੀਮੈਂਟ ਕਰਦੇ ਨੇ, ਅਲੱਗ ਦੇ ਟੱਪਦੇ?
ਹਾਂਜੀ।
ਤੁਸੀਂ ਮੋਰਚੇ 'ਚ ਆਏ ਹੋ, ਜਿਵੇਂ ਹੁਣ ਬੈਲਾਰੂਸ ਲੈ ਕੇ ਇੱਥੇ ਗੇੜਾ ਦੇ ਰਹੇ ਹੋ, ਫਿਰ ਲੋਕ ਕਾਫੀ ਕੰਪਲੀਮੈਂਟ ਕਰਦੇ ਨੇ, ਕੋਈ ਹੌਸਲਾ ਅਫਜ਼ਾਈ ਕਰਦੇ ਹੋਣਗੇ ਦੇਖਦੇ?
ਲੋਕ ਬਹੁਤ ਜੀ, ਬਹੁਤ ਜ਼ਿਆਦਾ ਜਦੇ ਆਏ ਆ, ਸਾਨੂੰ ਤੁਰਨੇ ਨਹੀਂ ਦੇ ਰਹੇ।
ਹੂੰ।
ਮੂਵੀਆਂ ਬਣਾ ਰਹੇ ਆ, ਫੋਟੋਆਂ ਖਿੱਚ ਰਹੇ ਆ, ਵੀਡੀਓ ਬਣ ਰਹੀ ਹੈ। ਲੋਕ ਇਹਨਾਂ ਨੂੰ, ਲੋਕ ਇਹਨਾਂ ਦੇ ਉਪਾਸ਼ਕ ਹੈ, ਇਹਨਾਂ ਨੂੰ ਦੇਖ ਕੇ ਖੁਸ਼ ਹੁੰਦੇ ਆ ਬਹੁਤ।
ਹਾਂ। ਆਓ, ਚੰਗੇ ਜਿਹੜੇ ਟਰੈਕਟਰ ਹੁੰਦੇ ਆ ਜਾਂ ਚੰਗੇ ਜਿਹੜੇ ਕੋਈ ਸੰਦ ਔਜ਼ਾਰ ਨੂੰ ਲੋ ਪੰਜਾਬੀ ਵੇਖ ਕੇ ਵੈਸੇ ਵੀ ਉਹ ਖੁਸ਼ ਹੁੰਦੇ ਨੇ, ਵੇਖਦੇ ਨੇ, ਪਰਖਦੇ ਨੇ, ਟੋਹ ਕੇ ਵੇਖਦੇ ਨੇ।
ਵੇਖਦੇ ਨੇ। ਹਾਂ ਹਾਂ, ਪੰਜਾਬੀ ਲੋਕ ਸ਼ੌਕੀਨ ਹੁੰਦੇ ਆ ਨਾ ਜੀ, ਚੰਗੀ ਚੀਜ਼ ਹੁੰਦਾ ਇਹ ਬਹੁਤ ਜ਼ਿਆਦਾ ਹੀ ਦੇਖਦੇ ਆ, ਇਹ ਗੱਲ ਆ।
ਹਾਂ। ਫਿਰ ਤੁਹਾਨੂੰ ਵੀ ਲੋਕਾਂ ਨੇ ਪੁੱਛਿਆ ਹੋਣਾ ਬਾਈ ਕਿੰਨਾ ਮਾਡਲ ਆ, ਕਿਵੇਂ ਰੱਖਿਆ, ਕਿਵੇਂ ਨਹੀਂ?
ਬਹੁਤ ਤੁਹਾਡੇ ਸਾਹਮਣੇ ਹੀ ਪੁੱਛ ਰਹੇ ਨੇ ਜੀ ਲੋਕ।
ਕਿਸੇ ਨੇ ਕੀਮਤ ਤਾਂ ਨਹੀਂ ਲਾਈ ਇਹਦੀ?
ਨਹੀਂ ਨਹੀਂ, ਕੀਮਤ ਅਸੀਂ ਵੇਚਣਾ ਨਹੀਂ ਨਾ।
ਹਾਂ, ਨਹੀਂ ਕਿਸੇ ਨੇ ਕੋਈ ਕਿਹਾ ਹੋਵੇ ਜੀ ਦੇਖੋ ਵੀ ਕਿੰਨੀ ਕੀਮਤ ਇਹਦੀ, ਫੇਰ ਵੀ ਇਦਾਂ ਲੋਕ ਲੰਘਦੇ ਟੱਪਦੇ ਦੇਖਦੇ ਹੀ ਹੋਣਗੇ।
ਹੈ ਜੀ। ਇਹਨੂੰ ਤਾਂ ਜਿੰਨੇ ਦਾ ਮਰਜ਼ੀ ਵੇਚ ਲਓ ਜੀ, ਦਸ ਲੱਖ ਰੁਪਏ ਦਾ ਵਿਕ ਸਕਦਾ ਇਹ, ਲੇਕਿਨ ਅਸੀਂ ਵੇਚਣਾ ਨਹੀਂ। ਹਾਂਜੀ।
ਮੋਰਚੇ ਦਾ ਮਾਹੌਲ ਕਿੱਦਾਂ ਦਾ ਲੱਗ ਰਿਹਾ? ਤੁਸੀਂ ਬੜਾ ਉੱਚਾ ਉੱਚਾ ਟਰੈਕਟਰ ਹੈ, ਆਪਾਂ ਉੱਚੀ ਥਾਂ ਤੇ ਬੈਠੇ ਆ, ਆਪਾਂ ਅੱਗੇ ਤੱਕ ਦੇਖ ਸਕਦੇ ਕਿ ਟਰਾਲੀਆਂ ਖੜੀਆਂ ਹੋਈਆਂ ਨੇ, ਮੋਰਚਾ ਕਿੱਦਾਂ ਦਾ ਲੱਗਦਾ?
ਮੋਰਚਾ ਦਾ ਜੀ ਦੇਖੋ, ਮੋਰਚਾ ਦਾ ਜੀ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਅੱਜ ਜੋ ਮੋਰਚੇ ਦਾ ਮਾਹੌਲ ਹੈ, ਜੋ ਲੋਕਾਂ ਦਾ ਇਕੱਠ ਹੈ, ਉਸ ਤੋਂ ਇਹ ਮਹਿਸੂਸ ਹੁੰਦਾ ਹੈ ਵੀ ਮੋਰਚਾ ਜਿਹੜਾ ਉਹ ਫਤਿਹ ਹੋਏਗਾ। ਸਰਕਾਰ ਨੂੰ ਮੰਨਣਾ ਪੈਣਾ, ਅੱਜ ਮੰਨ ਜੇ, ਭਲਕੇ ਮੰਨ ਜੇ, ਜਦ ਮਰਜ਼ੀ ਮੰਨ ਜੇ, ਨਹੀਂ ਮਨਾ ਕੇ ਹੀ ਜਾਵਾਂਗੇ। ਹੁਣ ਹੁਣ ਨਹੀਂ ਕੱਚੇ ਪੈਰੀ ਮੁੜਦੇ।
ਹੁਣ ਨਹੀਂ ਕਰਦੇ।
ਹਾਂ,
ਤਾਂ ਇਹ ਬਾਈ ਜੀ ਜਿਹੜੇ ਕਿ ਆਪਣਾ ਬਾਈਲਾਰਸ ਟਰੈਕਟਰ ਜਿਹੜਾ ਲੈ ਕੇ ਆਏ ਨੇ ਔਰ ਕਹਿ ਰਹੇ ਨੇ ਕਿ ਇਹਨਾਂ ਦਾ ਟਰੈਕਟਰ ਵੀ ਪੂਰਾ ਜ਼ਬਰਦਸਤ ਹੈ ਤੇ ਮੋਰਚਾ ਵੀ ਪੂਰਾ ਪੱਕੇ ਪੈਰੀ ਹੈ, ਤੇ ਜਿਹੜਾ ਲੋਕ ਜਿਹੜੇ ਆ ਉਹ ਸਰਕਾਰ ਦੀ ਗੋਡਣੀ ਲਵਾ ਕੇ ਮੋੜਨਗੇ।
ਕੋਈ।
ਤਾਂ ਇਹ ਬਾਈਲਾਰਸ ਟਰੈਕਟਰ ਜਿਹੜਾ ਲੈ ਕੇ ਆਏ ਨੇ, ਲੋਕ ਬਹੁਤ ਦੂਰੋਂ ਨੇੜਿਓਂ ਜਿਹੜਾ ਖੜ ਖੜ ਕੇ ਇਹਨੂੰ ਦੇਖ ਰਹੇ ਨੇ, ਕਿਉਂਕਿ ਬੜੇ ਵਿਲੱਖਣ ਚੀਜ਼ ਆ ਔਰ ਬੜਾ ਸਾਂਭ ਕੇ ਰੱਖਿਆ ਹੋਇਆ। ਤੁਸੀਂ ਵੀ ਜ਼ਰੂਰ ਇਹਦੇ ਦਰਸ਼ਨ ਕਰੋ, ਅੱਗੇ ਵੀ ਸ਼ੇਅਰ ਕਰੋ, ਦੇਖਦੇ ਰਹੋ ਦੁਨੀਆ।